ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਹਰਿ ਭਗਤ ਦਵਾਰ ਬੀਰੋਵਾਲ 27 ਮੱਘਰ ਅਕਾਲ ਪੁਰਖ ਦੀ ਕਿਰਪਾ ਹੋਈ, ਆਪਾਂ ਸਾਰੇ ਇਕੱਤਰ ਹੋਏ ਆ। ਜੈਕਾਰਾ ਆਪ ਜੀ ਸੁਣ ਰਹੇ ਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਪਹਿਲੀ ਵਾਰ ਅਕਾਲ ਪੁਰਖ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਪ੍ਰਗਟ ਕੀਤਾ। ਸੋ ਪਰਮਾਤਮਾ ਹੰਗ ਸਾਡੀ ਆਤਮਾ, ਪਰਮਾਤਮਾ ਸਾਡੀ ਆਤਮਾ ਨੂੰ ਇਹ ਸਮਝਾਉਂਦੇ ਹਨ ਕਿ ਬੱਚਿਓ, ਮੇਰੇ ਦੇ ਵਿੱਚ ਜਿਹੜੇ ਗੁਣ ਆ, ਪਹਿਲਾ ਗੁਣ ਕੀ ਹੈ ਪਰਮਾਤਮਾ ਦਾ? ਮੈਂ ਹਮੇਸ਼ਾ ਰਹਿਣ ਵਾਲਾ ਮਹਾਰਾਜ, ਹਮੇਸ਼ਾ ਰਹਿਣ ਵਾਲਾ ਮਹਾਰਾਜ। ਜਿਹੜਾ ਹਮੇਸ਼ਾ ਰਹਿਣ ਵਾਲਾ ਹੁੰਦਾ, ਉਹਦੀ 100, 50, 60, 70, 80 ਸਾਲ ਦੀ ਆਯੂ ਨਹੀਂ, ਉਹ ਹਮੇਸ਼ਾ ਰਹਿਣ ਵਾਲਾ ਹੁੰਦਾ। ਸ਼ੇਰ ਸਾਰੇ ਸੰਸਾਰ ਨੂੰ ਭੈ ਦੇ ਵਿੱਚ ਰੱਖਣ ਵਾਲੀ ਉਹ ਤਾਕਤ ਹੈ, ਸਮਰੱਥ ਤਾਕਤ ਹੈ। ਬ੍ਰਹਮੰਡਾਂ ਖੰਡਾਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਉਹ ਸ਼ੇਰ। ਸਿੰਘ ਉਹ ਸੂਰਵੀਰ ਬਹਾਦਰ। ਵਿਸ਼ਨੂੰ ਕੋਈ ਦੇਵੀ ਦੇਵਤਾ ਵਿਸ਼ਨੂੰ ਨਹੀਂ, ਉਹ ਪਰਮਾਤਮਾ ਸਵੈਮ ਆਪ ਉਹ ਵਿਸ਼ਨੂੰ ਹੈ ਪਰਮਾਤਮਾ। ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ ਖੁਦ ਉਹ ਭਗਵਾਨ, ਉਸਨੇ ਆ ਕੇ ਪਹਿਲੀ ਵਾਰ ਕਿਰਪਾ ਕੀਤੀ। ਮੈਂ ਆਪ ਜੀ ਨਾਲ ਇੱਕ ਲਿਖਤ ਸਾਂਝੀ ਕਰਾਂਗਾ। ਅਕਾਲ ਪੁਰਖ 27 ਮਾਘ ਸ਼ਹਿਨਸ਼ਾਹ ਸੰਮਤ 6 ਰਣਜੀਤ ਸਿੰਘ ਦੇ ਗ੍ਰਹਿ ਫਿਰੋਜ਼ਪੁਰ ਛਾਉਣੀ ਪਹੁੰਚੇ। ਰਣਜੀਤ ਸਿੰਘ ਵੀਰ ਸੂਬੇਦਾਰ ਰਾਮ ਸਿੰਘ, ਜਿਸ ਦਾ ਪਿਛਲਾ ਲੇਖਾ ਬੱਤਖ ਦਾ ਸੀ, ਉਹਨਾਂ ਦਾ ਬੇਟਾ ਸੀ ਰਣਜੀਤ ਸਿੰਘ। ਉਸ ਦਿਨ ਉਹਨਾਂ ਦੀ ਦੇਹ ਛੁੱਟ ਜਾਣੀ ਸੀ, ਜੇ ਉਸ ਦਿਨ ਉਹ ਅਕਾਲ ਪੁਰਖ ਉਸ ਦਿਨ ਕਿਰਪਾ ਨਾ ਕਰਦੇ। ਉਹਦਾ ਰਣਜੀਤ ਸਿੰਘ ਸੀ, ਉਹਦਾ ਗੋਬਿੰਦ ਪਾਤਸ਼ਾਹ ਦੇ ਵੇਲੇ ਵੀ ਉਹਦਾ ਲੇਖ ਸੀ, ਉਹ ਪੂਰਾ ਕੀਤਾ ਉਸ ਦਿਨ ਪਰਮਾਤਮਾ ਨੇ। ਜਦੋਂ ਸਾਹਿਬਜ਼ਾਦਾ ਜੁਝਾਰ ਚਮਕੌਰ ਦੀ ਗੜ੍ਹੀ ਸ਼ਹੀਦ ਹੋਏ, ਜਦੋਂ ਤੀਰ ਲੱਗਿਆ ਤਾਂ ਰਣਜੀਤ ਸਿੰਘ ਨੇ ਉਸ ਸਾਹਿਬਜ਼ਾਦਾ ਜੁਝਾਰ ਨੂੰ ਆਪਣੀ ਗੋਦੀ ਵਿੱਚ ਲੈ ਲਿਆ, ਦਮ ਤੋੜਤਾ। ਨਾਲ ਹੀ ਉਹਦੇ ਪਿੱਠ ਤੇ ਤੀਰ ਲੱਗਾ ਤਾਂ ਉਹਨੇ ਵੀ ਦਮ ਤੋੜਤਾ। ਕਿਹਨੇ? ਜਿਹਦਾ ਬੱਤਖ ਦਾ ਜਾਮਾ ਸੀ ਸੂਬੇਦਾਰ ਰਾਮ ਸਿੰਘ, ਉਹਦਾ ਬੇਟਾ ਹੁਣ ਰਣਜੀਤ ਸਿੰਘ।
ਉਸ ਦਿਨ 27 ਮਾਘ ਨੂੰ ਸ਼ੰਕਰ ਜੀ, ਚਿੱਤਰਗੁਪਤ, ਰਾਏ ਧਰਮ ਸਾਰੇ ਉਹਨਾਂ ਦੇ ਉੱਥੇ ਸ਼ਬਦੀ ਧਾਰ ਤੇ ਆ ਗਏ, ਕਿਉਂਕਿ ਸਰੀਰ ਛੁੱਟਣਾ ਸੀ ਉਸ ਦਿਨ। ਉਸ ਦਿਨ ਅਕਾਲ ਪੁਰਖ ਨੇ ਕਿਰਪਾ ਕੀਤੀ। ਸਮਾਂ ਬਹੁਤ ਘੱਟ, ਲਿਖਤ ਥੋੜ੍ਹੀ ਲੰਬੀ, 2-4 ਮਿੰਟ ਉੱਪਰ ਵੀ ਹੋ ਗਏ ਤੇ ਮੈਂ ਵੀਰ ਤੋਂ ਮਾਫੀ ਚਾਹਾਂਗਾ। ਸ਼ੰਕਰ ਕੀ ਕਹਿੰਦਾ ਉਸ ਦਿਨ? ਗ੍ਰੰਥ ਨੰਬਰ 22 ਦੀ ਲਿਖਤ ਆ। ਸ਼ੰਕਰ ਕਹੇ, ਪ੍ਰਭੂ ਤੂੰ ਕਿਉਂ ਮੇਰੀ ਕਰਨੀ ਕੀਤੀ ਰੱਦ? ਤੂੰ ਮੇਰੀ ਕਰਨੀ ਕੀ ਕਰਤੀ ਰੱਦ? ਆਪਣਾ ਹੁਕਮ ਵਰਤਾਈਆ, ਤੂੰ ਕਿਉਂ ਨਾ ਮੈਨੂੰ ਦੱਸਿਆ ਸੱਦ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੂੰ ਕਿਉਂ ਨਾ ਦੱਸਿਆ ਮੈਨੂੰ ਸੱਦ? ਸੰਦੇਸ਼ਾ ਆਪ ਸੁਣਾਈਆ ਕਿ ਇਹ ਭਗਤ ਤੇਰੀ ਯੱਦ, ਕਿ ਇਹ ਭਗਤ ਤੇਰੀ ਯੱਦ, ਵੰਸ ਇੱਕੋ ਇੱਕ ਵਡਿਆਈਆ, ਬਿਨਾਂ ਮੇਰੇ ਹੁਕਮ ਤੋਂ ਸਰੀਰ ਕੋਈ ਨਾ ਸਕੇ ਛੱਡ। ਕੌਣ ਕਹਿੰਦਾ? ਸ਼ੰਕਰ ਜੀ ਕਹਿੰਦੇ ਨੇ। ਇਸੇ ਕਰਕੇ ਉਹਨੂੰ ਮਹਾਕਾਲ ਕਹਿੰਦੇ ਆ। ਉਹ ਕਹਿੰਦਾ, ਮੇਰੇ ਹੁਕਮ ਤੋਂ ਬਿਨਾਂ ਸਰੀਰ ਨਾ ਕੋਈ ਛੱਡੇ, ਨਾਤਾ ਤਨ ਨਾ ਕੋਈ ਤੁੜਾਈਆ, ਮੈਂ ਛੇਤੀ ਆਉਂਦਾ ਭੱਜ ਦਰ ਤੇਰੇ ਸੀਸ ਨਿਵਾਈਆ। ਮੇਰੀ ਦੁਹਾਈ, ਸ਼ੰਕਰ ਜੀ ਦੁਹਾਈ ਦਿੰਦੇ ਹਨ। ਕੀ ਕਹਿੰਦੇ ਹਨ? ਮੈਂ ਚਾਹੁੰਦਾ ਘਰ ਘਰ ਜਗਾਵਾਂ ਅਲਖ, ਅਗੰਮ ਅਗੰਮੜੇ ਦਿਆਂ ਸੁਣਾਈਆ। ਮੈਂ ਅਵਤਾਰ ਪੈਗੰਬਰਾਂ ਗੁਰੂਆਂ ਵਿਸ਼ਨ ਸ਼ਿਵ ਨੇ ਕਰਨਾ ਇਕੱਠ। ਉਸ ਦਿਨ ਕੀ ਕਰਨਾ? ਕਹਿੰਦਾ ਮੈਂ ਇਕੱਠ ਕਰ ਲੈਣਾ, ਕਿਉਂਕਿ ਜਿਹੜੀ ਮੇਰੀ ਡਿਊਟੀ ਸੀ ਉਹ ਮੇਰੀ ਡਿਊਟੀ ਤੋਂ ਪ੍ਰਮਾਤਮਾ ਨੇ ਮੈਥੋਂ ਪਰੇ ਕਰਤਾ। ਮੈਂ ਇਕੱਠ ਕਰ ਲੈਣਾ। ਮੈਂ ਕੀ ਕਹਿਣਾ ਉਹਨੂੰ ਇਕੱਠ ਕਰਕੇ? ਬ੍ਰਹਮਾ ਲੈਣਾ ਮਿਲਾਈਆ, ਉਹ ਵੇਖੋ ਖੇਲ ਝਟ, ਝਟਕਾ ਹੁਕਮ ਨਾ ਦੇਣਾ ਜਨਾਈਆ। ਵੇਖੋ ਰੂਪ ਪਾਰ ਬ੍ਰਹਮ, ਵੇਖੋ ਰੂਪ ਪਾਰ ਬ੍ਰਹਮ, ਉਹ ਜਿਸ ਦਾ ਕੋਈ ਰੂਪ ਨਹੀਂ, ਕਹਿੰਦਾ ਵੇਖੋ ਉਸ ਦਾ ਰੂਪ, ਵੇਖੋ ਰੂਪ ਪਾਰ ਬ੍ਰਹਮ, ਪਤ ਪਰਮੇਸ਼ਵਰ ਜੋ ਸਾਖਿਆਤ ਨਜ਼ਰੀ ਆਵੇ ਜੱਟ। ਮੈਂ ਅੱਜ ਇਕੱਠੇ ਕਰ ਲੈਣੇ ਸਾਰੇ ਮੇਰੇ ਨਾਲ, ਇਹ ਪ੍ਰਮਾਤਮਾ ਨੇ ਮੇਰੀ ਕਰਨੀ ਤੋਂ ਮੈਨੂੰ ਪਿੱਛੇ ਕਰਤਾ। ਆਪ ਸਿੱਧਾ ਹੋ ਗਿਆ ਹੁਣ ਪ੍ਰਮਾਤਮਾ। ਜ਼ਾਹਰ ਜ਼ਹੂਰ ਆਪਣੀ ਗੱਲ ਵਰਤਾਈ ਆ, ਜਿਸ ਨੂੰ ਚਾਹੇ, ਸ਼ੰਕਰ ਕਹਿੰਦਾ ਏ, ਜਿਸ ਨੂੰ ਚਾਹੇ ਮੇਰੇ ਤੋਂ ਬਿਨਾਂ ਲੈ ਰੱਖ, ਮੇਰੇ ਤੋਂ ਬਿਨਾਂ ਲੈ ਰੱਖ। ਉਹ ਪ੍ਰਮਾਤਮਾ ਮੇਰੇ ਤੋਂ ਬਿਨਾਂ ਲੈ ਰੱਖ, ਸਿਰ ਆਪਣਾ ਹੱਥ ਟਿਕਾਈਆ। ਜਨਮ ਵਿੱਚੋਂ ਜਨਮ ਦੇ ਦੇ ਕੇ ਧੁਰ ਦੀ ਅਗੰਮੀ ਵਥ, ਵਸਤ ਅਮੋਲਕ ਆਪ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਪਰਦਾ ਆਪ ਚੁਕਾਈਆ। ਅੱਗੇ ਕੀ ਕਹਿੰਦੇ? ਚਿੱਤਰਗੁਪਤ ਵੀ ਆ ਗਿਆ। ਚਿੱਤਰਗੁਪਤ ਕਹੇ ਰਾਏ ਧਰਮ, ਆ ਵੇਖ ਲੈ ਮੇਰੀ ਪੁਸਤਕ, ਮੇਰੀ ਪੁਸਤਕ ਨੂੰ ਵੇਖ, ਜੋ ਲੇਖੇ ਸਭ ਦੇ ਰਹੀ ਲਿਖਾਈਆ। ਜਾਂ ਤੱਕਿਆ, ਫਿਰ ਕੀ ਦੇਖਿਆ ਉਹਨਾਂ ਨੇ? ਵੇਖਿਆ ਉਹ ਕੁਕਰਮਾਂ ਦੀ ਥਾਂ ਭਗਤਾਂ ਦੀ ਉਸਤਤ। ਉਹ ਕੁਕਰਮਾਂ ਦੀ ਥਾਂ ਮੈਂ ਕੀ ਵੇਖ ਰਿਹਾ? ਭਗਤਾਂ ਦੀ ਉਸਤਤ। ਕਿਹੜੇ ਵੇਲੇ ਲਿਖ ਕੇ ਮੇਰਾ ਲੇਖਾ ਗਿਆ ਬਦਲਾਈਆ। ਉਹ ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ, ਕਹਿੰਦਾ ਕੁਕਰਮਾਂ ਦੀ ਥਾਂ ਭਗਤਾਂ ਦੀ ਉਸਤਤ ਲਿਖ ਗਿਆ ਪਰਮਾਤਮਾ। ਉਹ ਸਹਾਈ ਹੋਇਆ ਹੈ ਜੱਟ ਆਪ ਜੀ ਦਾ। ਆਪ ਨੇ ਜੌਂ ਦੀ ਲਿਖ ਸੁਣੀ ਬੜੇ ਅੱਛੇ ਤਰੀਕੇ ਨਾਲ। ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਉਹ ਜੌਂ ਦਾ ਦਾਣਾ ਖਾਧਾ ਔਰ ਵਰਤਾਇਆ ਉਸ ਦਿਨ ਪਰਮਾਤਮਾ ਨੇ। ਅੱਗੇ ਕੀ ਕਹਿੰਦਾ? ਉਹ ਵੇਖ ਜਿਸ ਨੂੰ ਪੈਗੰਬਰ ਕਹਿੰਦੇ ਮੁਰਸ਼ਦ, ਉਹ ਮੁਰਸ਼ਦ ਬੇਪਰਵਾਹੀਆ, ਉਹ ਪਤਾ ਨਹੀਂ ਉਸ ਨੂੰ ਸੱਚਖੰਡ ਵਿੱਚੋਂ ਕਿਹੜੇ ਵੇਲੇ ਮਿਲ ਗਈ ਫੁਰਸਤ। ਉਹ ਪਤਾ ਨਹੀਂ ਕਦੋਂ ਕਹਿੰਦਾ ਇਹਨੂੰ ਫੁਰਸਤ ਮਿਲ ਗਈ ਹੈ। ਇਹ ਤਾਂ ਸੁੱਤਾ ਹੀ ਰਿਹਾ ਕਹਿੰਦਾ 994 ਯੁੱਗ ਚੌਕੜੀ, ਹੁਣ ਤੈਨੂੰ ਫੁਰਸਤ ਮਿਲ ਗਈ ਹੈ। ਅੱਗੇ, ਵਿਹਲਾ ਹੋ ਕੇ ਗੁਰਮੁਖਾਂ ਜਨਮ ਗਿਆ ਬਦਲਾਈਆ। ਉਹ ਇੰਨਾ ਵਿਹਲਾ ਹੋ ਕੇ ਆ ਗਿਆ ਪਰਮਾਤਮਾ, ਸਾਡੇ ਵਾਸਤੇ ਆ ਗਿਆ ਪਰਮਾਤਮਾ। ਵਿਹਲਾ ਹੋ ਕੇ ਗੁਰਮੁਖਾਂ ਜਨਮ ਗਿਆ ਬਦਲਾਈਆ, ਉਸ ਦੀ ਮਹਿਮਾ ਕੀ ਤੇ ਵਡਿਆਈ ਕੀ, ਉਲਫਤ ਸਿਫਤਾਂ ਵਿੱਚ ਕੀ ਕੀ ਸਲਾਹੀਆ। ਕੀ ਉਹਦੀ ਸਿਫਤ ਕਰ ਸਕਦੇ ਅਸੀਂ? ਅਸੀਂ ਕੀ ਉਹਦੀ ਦੱਸ ਸਕਦੇ ਹਾਂ? ਅੱਗੇ ਕ੍ਰਿਸ਼ਨ ਮਹਾਰਾਜ ਵੀ ਆ ਗਏ। ਕਾਹਨ ਕੀ ਕਹਿੰਦੇ ਨੇ? ਕ੍ਰਿਸ਼ਨ ਮਹਾਰਾਜ ਕੀ ਕਹਿੰਦੇ ਨੇ? ਕਾਹਨ ਕਹੇ ਮੈਂ ਅਰਜਨ ਕੋਲ ਕੀਤਾ ਸੀ ਇੱਕ ਬਿਆਨ। ਕ੍ਰਿਸ਼ਨ ਮਹਾਰਾਜ ਜੀ ਕਹਿੰਦੇ ਨੇ, ਮੈਂ ਅਰਜਨ ਕੋਲ ਵੀ ਇੱਕ ਬਿਆਨ ਕੀਤਾ। ਕੀ ਬਿਆਨ ਹੋਇਆ? ਬਿਨਾਂ ਲਿਖਣ ਤੋਂ ਦਿੱਤਾ ਸੁਣਾਈਆ। ਕੀ ਸੁਣਾਇਆ ਉਸ ਵੇਲੇ ਕਾਹਨ ਨੇ? ਕਿਹਨੂੰ ਸੁਣਾਇਆ? ਅਰਜਨ ਨੂੰ। ਜਿਸ ਵੇਲੇ ਮੇਰਾ ਮਾਲਕ ਆਇਆ ਸ਼੍ਰੀ ਭਗਵਾਨ, ਜਿਸ ਵੇਲੇ ਮੇਰਾ ਮਾਲਕ, ਕੌਣ ਕਹਿੰਦੇ ਨੇ? ਕ੍ਰਿਸ਼ਨ ਮਹਾਰਾਜ ਜੀ। ਬੇਪਹਿਚਾਨ ਨੂਰ ਇਲਾਹੀਆ, ਜਿਸ ਦੀ ਕੋਈ ਪਹਿਚਾਨ ਨਹੀਂ, ਉਹ ਪਹਿਚਾਨ ਦਊਗਾ ਅੱਗੇ। ਕ੍ਰਿਸ਼ਨ ਮਹਾਰਾਜ ਜੀ ਅਰਜਨ ਨੂੰ ਸਮਝਾ ਰਹੇ ਨੇ। ਅੱਗੇ, ਉਹ ਜਿਸ ਨੂੰ ਚਾਹੇ, ਉਹ ਜਿਸ ਨੂੰ ਚਾਹੇ ਆਪਣੇ ਭਗਤਾਂ ਨੂੰ ਦੇਵੇ ਮਾਨ। ਉਹ ਮਿਲਿਆ ਏ। ਅੱਜ ਵੀ ਹਾਜ਼ਰ ਸਮਝਣਾ ਉਸ ਨੂੰ, ਇਹ ਕਿਤੇ ਸੋਚ ਨਹੀਂ ਲੈਣਾ ਕਿ ਉਹ ਚਲਾ ਗਿਆ ਏ, ਨਹੀਂ। ਭਗਤਾਂ ਨੂੰ ਦੇਵੇ ਮਾਣ, ਵਡਿਆਈ ਆਪਣੇ ਹੱਥ ਰਖਾਈਆ। ਜੀਵਿੰਦਿਆਂ ਜੀਵਿੰਦਿਆਂ ਹੀ ਕਰਕੇ ਦੇਵੇ ਕਲਿਆਣ। ਜੀਵਿੰਦਿਆਂ ਹੀ, ਜੀਵਿੰਦਿਆਂ ਸੀ ਉਸ ਵੇਲੇ ਰਣਜੀਤ ਸਿੰਘ ਉੱਥੇ, ਜੀਵਿੰਦਿਆਂ ਦੇ ਕਲਿਆਣ, ਉਹਦੀ ਉਮਰ ਵਧਾਈ ਸੀ ਉਸ ਵੇਲੇ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਨੇ।
ਜੀਵੰਦਿਆਂ ਜੀਵੰਦਿਆਂ ਹੀ ਕਰ ਦੇਵੇ ਕਲਿਆਣ, ਜੀਵਨ ਵਿੱਚ ਮਰਨ ਦੀ ਲੋੜ ਰਹੇ ਨਾ ਰਾਹੀਆ। ਜਿਸ ਦਾ ਚਾਹੇ ਉਸ ਨੂੰ ਖੜਾ ਕਰ ਦੇਵੇ ਨਿਸ਼ਾਨ, ਨਿਸ਼ਾਨੇ ਪਿਛਲੇ ਦੇ ਮੁਕਾਈਆ। ਲਿਖਤ ਲੰਬੀ ਵਿੱਚ ਮੈਂ ਥੋੜ੍ਹੀ ਜਿਹੀ ਕੱਟ ਵੀ ਕਰ ਰਿਹਾ, ਛੱਡ ਰਿਹਾ, ਮਾਫੀ ਚਾਹਾਂਗਾ ਪਰਮੇਸ਼ਰ ਤੋਂ। ਅੱਗੇ ਕੀ ਕਹਿੰਦੇ ਨੇ, ਸ਼ੰਕਰ, ਬ੍ਰਹਮਾ, ਕਾਨ ਸਾਰੇ ਇੱਥੇ ਬੋਲਦੇ ਨੇ। ਜਦ ਆਪਾਂ ਲਿਖਤ ਪੜ੍ਹਾਂਗੇ ਤਾਂ ਆਪਾਂ ਨੂੰ ਗ੍ਰੰਥ ਨੰਬਰ 22 ਦੀ ਲਿਖਤ ਆ ਇਹ। ਉਹ ਹੁਣ ਕੀ ਕਹਿੰਦੇ ਨੇ, ਜਿਸ ਦੀ ਮਿੱਟੀ ਖਾਕ ਇਸ ਗ੍ਰਹਿ ਵਿੱਚੋਂ ਅੱਜ ਜਾਣੀ ਸੀ ਚੁੱਕੀ, ਇਸ ਗ੍ਰਹਿ ਚੋਂ ਜਾਣੀ ਸੀ ਚੁੱਕੀ, ਚਾਰ ਕਾਨੀ ਕੰਧਿਆਂ ਉੱਤੇ ਉਠਾਈ ਆ, ਉਸ ਪਰਿਵਾਰ ਨੂੰ ਬੇਪਰਵਾਹ ਕਰਕੇ ਸੁਖੀ, ਉਸ ਪਰਿਵਾਰ ਨੂੰ ਬੇਪਰਵਾਹ ਕਰਕੇ ਸੁਖੀ, ਸੁਖ ਸਤਿਗੁਰ ਸ਼ਬਦ ਵਿੱਚ ਰਖਾਈ ਆ, ਸ੍ਰਿਸ਼ਟੀ ਜਗਤ ਵਿਹਾਰ ਦੀ ਭੁੱਖੀ, ਅਗਲਾ ਸੰਗ ਨਾ ਕੋਈ ਬਣਾਈ ਆ। ਇਹ ਸ੍ਰਿਸ਼ਟੀ ਭੁੱਖੀ, ਅਗਲਾ ਸੰਗ ਨਹੀਂ ਕੋਈ ਬਣਾਉਂਦਾ, ਇਹ ਪਰਮੇਸ਼ਰ ਨੇ ਕਿਰਪਾ ਕੀਤੀ ਪਹਿਲੀ ਵਾਰ। ਜਿਸ ਮਾਤਾ ਦੀ ਅੱਜ ਕੁੱਖ ਜਾਣੀ ਸੀ ਲੁੱਟੀ, ਅੱਜ ਜਿਸ ਮਾਤਾ ਦੀ ਕੁੱਖ ਲੁੱਟੀ ਜਾਣੀ ਸੀ, ਲੁਟੇਰਾ ਰਾਏ ਧਰਮ ਨਜ਼ਰ ਕਿਸੇ ਨਾ ਆਈਆ। ਉਸ ਦਾ ਮਾਲਕ ਉਸ ਦਾ ਉਜਲ ਕਰੇ ਮੁਖੀ। ਉਸ ਦਾ ਮਾਲਕ ਅੱਜ ਉਸ ਦਾ ਮੁਖ ਉਜਲ ਕਰਨ ਵਾਸਤੇ ਆ ਗਿਆ। ਮੁਖ ਮੁਖੜੇ ਨਾਲ ਵਡਿਆਈਆ। ਚਿੱਤਰਗੁਪਤ ਕਹੇ ਰਾਏ ਧਰਮ, ਇਹ ਦਾਤਾ ਬੇਪਰਵਾਹ। ਇਹ ਉਹ ਨਹੀਂ, ਗੱਲ ਇਹ ਦੀ ਚੱਲਦੀ ਹੈ। ਇਹ ਦਾਤਾ ਬੇਪਰਵਾਹ, ਉਹ ਬੇਪਰਵਾਹ ਅੱਗੇ ਚੱਲੇ ਨਾ ਕੋਈ ਚਤੁਰਾਈਆ। ਇਹਦੇ ਅੱਗੇ ਚਤੁਰਾਈਆਂ ਅਸੀਂ ਕਿੱਥੋਂ ਕਰ ਲਾਂਗੇ? ਅਸੀਂ ਕਿੱਥੋਂ ਕਰ ਲਾਂਗੇ? ਜਦ ਉਹ ਕਹਿੰਦੇ ਨੇ, ਰਾਏ ਧਰਮ ਕਹਿੰਦਾ ਅਸੀਂ ਨਹੀਂ ਕਰ ਸਕਦੇ, ਅਸੀਂ ਵੀ ਨਹੀਂ ਕਰ ਸਕਦੇ। ਚਤੁਰਾਈ, ਮੈਂ ਮਾਫੀ ਚਾਹਾਂਗਾ, ਲਾਈਨ ਭੁੱਲ ਗਈ। ਹਾਂ ਜੀ। ਅਵਤਾਰ ਪੈਗੰਬਰ ਗੁਰੂ ਕਹਿਣ, ਸਾਰੇ ਕਹਿ ਦਿਓ ਵਾਹ ਵਾਹ, ਸਤਿਗੁਰ ਤੇਰੀ ਬੇਪਰਵਾਹੀਆ। ਵਿਸ਼ਨ ਬ੍ਰਹਮਾ ਸ਼ਿਵ ਕਹਿਣ, ਸੀਸ ਦਈਏ ਨਿਵਾ, ਨਿਵ ਨਿਵ ਸੀਸ ਝੁਕਾਈਆ। ਉਹ ਚਿੱਤਰਗੁਪਤ ਕਹੇ ਰਾਏ ਧਰਮ, ਇਹ ਦਾਤਾ ਬੇਪਰਵਾਹ, ਸਾਰੇ ਰਲ ਕੇ 27 ਮਾਘ ਨੂੰ ਬਣ ਜਾਈਏ ਗਵਾਹ। ਸਾਰੇ, ਇੱਕ, ਦੋ, ਚਾਰ, ਪੰਜ, 10 ਨਹੀਂ, ਸਾਰੇ 27 ਮਾਘ ਨੂੰ ਬਣ ਜਾਈਏ ਗਵਾਹ। ਸ਼ਹਾਦਤ, ਸ਼ਹਾਦਤ ਝੋਲੀ, ਸ਼ਹਾਦਤ ਸਤਿਗੁਰ ਸ਼ਬਦ ਵਾਲੀ ਭੁਗਤਾਈ ਆ। ਰਾਮ ਸਿੰਘ ਤੇ ਰਾਮ ਹੋਇਆ ਸਹਾ।
ਰਾਮ ਸਿੰਘ ਤੇ ਕੌਣ ਸਹਾਈ ਹੋਇਆ? ਰਾਮ। ਰਾਮਾਂ ਦਾ ਰਾਮ ਸਹਾਈ ਹੋਇਆ ਰਾਮ ਸਿੰਘ ਤੇ। ਰਾਮ ਸਿੰਘ ਤੇ ਰਾਮ ਹੋਇਆ ਸਹਾ ਸਹਾਇਕ ਇੱਕੋ ਨਜ਼ਰੀ ਆਈਆ। ਉਸ ਵੇਲੇ ਵੀ ਸਹਾਇਕ ਇੱਕੋ ਨਜ਼ਰੀ ਆਇਆ, ਤੇ ਇੱਕ ਨੇ ਅਗਾੜੀ ਆ ਕੇ ਸਹਾਇਕ ਹੋਣਾ। ਤੇਰਾ ਬੱਚਾ ਬਚਾ ਕੇ, ਤੇਰਾ ਬੱਚਾ ਬਚਾ ਕੇ ਤੇਰੀ ਝੋਲੀ ਦਿੱਤਾ ਪਾ। ਝੋਲੀ ਦਿੱਤਾ ਪਾ, ਆਪਣੇ ਖਾਲੀ ਹੱਥ ਰਖਾਈਆ। ਤੇਰੇ ਪਰਿਵਾਰ ਤੋਂ, ਤੇਰੇ ਪਰਿਵਾਰ ਤੋਂ ਤੇਰਾ ਲੇਖਾ ਦਿੱਤਾ ਲਿਖਾ। ਤੇਰਾ ਹੀ ਲੇਖਾ ਲਿਖਾ। ਉਸ ਵੇਲੇ ਲਿਖਣ ਵਾਲੇ ਕੌਣ ਸਨ? ਉਹਨਾਂ ਦੇ ਪਰਿਵਾਰ ਸੀ, ਉਹਨਾਂ ਦੀ ਭੈਣਾਂ, ਸ਼ਾਨ ਭੈਣ ਲਖਾਰਨ ਉੱਥੇ ਸੀ। ਤੇਰੇ ਹੀ ਪਰਿਵਾਰ ਤੋਂ ਤੇਰਾ ਲੇਖਾ ਦਿੱਤਾ ਲਿਖਾ, ਦੂਜਾ ਲਿਖਾਰੀ ਨਾ ਕੋਈ ਵਖਾਈਆ। ਦੂਜਾ ਲਿਖਾਰੀ ਨਾ ਕੋਈ ਵਖਾਈਆ। ਇਹਨਾਂ ਦੀ ਕਲਮ ਦੇ ਲੇਖ ਨੇ ਤੇਰਾ ਘਰ ਦਿੱਤਾ ਵਸਾ। ਕਿੰਨੀਆਂ ਕਲੀਅਰ ਸਪਸ਼ਟ ਬਾਣੀਆਂ ਹੈ। ਉਲਝਣਾਂ ਅਸੀਂ ਆਪ, ਅਸੀਂ ਕਹਿੰਦੇ ਹਾਂ ਬੁਲਾਰੇ, ਉਹ ਕਈ ਕਹਿੰਦੇ ਉਹ ਬੁਲਾਰੇ ਉਲਝਣਾਂ ਪਾਉਂਦੇ ਆ। ਉਹ ਬੁਲਾਰਾ ਹੁਣ ਮੈਂ ਘਰ ਤੋਂ ਲਿਖ ਕੇ ਨਹੀਂ ਲਿਖਤ ਲਿਆਇਆ, ਢੀਂਡਸਾ ਸਾਹਿਬ ਘਰ ਤੋਂ ਲਿਖ ਕੇ ਨਹੀਂ ਲਿਖਤ ਲੈ ਕੇ ਆਏ, ਸਤਵੀਰ ਭਾਜੀ ਘਰ ਤੋਂ ਲਿਖ ਕੇ ਨਹੀਂ ਲਿਖਤ ਲੈ ਕੇ ਆਏ। ਇਹ ਪਰਮਾਤਮਾ ਨੇ ਆ ਕੇ ਇਹ ਲਿਖਤਾਂ ਦਿੱਤੀਆਂ, ਉਹੀ ਬੁਲਾਰੇ ਪੜ੍ਹਦੇ ਸਨ ਇਸ। ਅੱਗੇ ਦੋ ਲਾਈਨਾਂ ਹੋਰ, ਮਾਫੀ ਚਾਹਾਂਗਾ ਮੈਂ, ਕਿ ਇਹਨਾਂ ਦੀ ਕਲਮ ਦੇ ਲੇਖ ਨੇ ਤੇਰਾ ਘਰ ਦਿੱਤਾ ਵਸਾ, ਜੇ ਇਹ ਲਿਖਣ ਵਾਲੇ ਨਾ ਹੁੰਦੇ, ਜੇ ਲਿਖਣ ਵਾਲੇ ਨਾ ਹੁੰਦੇ ਤੇ ਤੇਰਾ ਹੁੰਦਾ ਨਾ ਕੋਈ ਸਹਾਈਆ। ਸੋ ਹਰ ਸੰਗਤ ਜੀਓ, ਅੱਗੇ ਪ੍ਰਮਾਤਮਾ ਕੀ ਕਹਿੰਦੇ ਨੇ? ਜਨ ਭਗਤਾਂ ਦਾ, ਜਨ ਭਗਤਾਂ ਦਾ ਭਗਤਾਂ ਵਾਲਾ ਰਾਹ, ਮਾਰਗ ਪੰਥ, ਪੰਥ ਮਾਰਗ ਸਤਿਗੁਰ ਨਜ਼ਰੀ ਆਈਆ, ਜਿਹੜੀ ਸਿੱਖਿਆ ਗੋਬਿੰਦ ਗਿਆ ਸਮਝਾ, ਸੋ ਗੋਬਿੰਦ ਪੂਰ ਦੇ ਕਰਾਈਆ। ਜਿਸ ਨੂੰ ਮੁਹੰਮਦ ਕਿਹਾ ਖੁਦਾ, ਈਸਾ ਮੂਸਾ ਜਿਸ ਨੂੰ ਸੀਸ ਝੁਕਾਈਆ, ਜਿਸ ਨੂੰ ਰਾਧਾ ਕ੍ਰਿਸ਼ਨ ਲਿਆ ਅਪਣਾ, ਜਿਸ ਨੂੰ ਰਾਧਾ ਕ੍ਰਿਸ਼ਨ ਲਿਆ ਅਪਣਾ, ਆਪ ਆਪਣਾ ਮੂਲ ਚੁਕਾਈਆ। ਉਹ ਦਾਤਾ, ਉਹ ਦਾਤਾ ਆ ਜੁਗਾ ਜੁਗ ਚੌਕੜੀ, ਜਨ ਭਗਤਾਂ ਲੈਣਾ ਦੇਣਾ ਦੇਵੇ ਥਾਉ ਥਾਂ। ਜਿਸ ਨੂੰ ਸਾਰੇ ਨੇ ਮੰਨ ਲਿਆ, ਅੱਜ ਉਹ ਲੇਖਾ ਦੇ ਰਿਹਾ। ਜਿਸ ਨੇ ਬਖਸ਼ਿਸ਼ ਕੀਤੀ, ਜਿਸ ਨੇ ਬਖਸ਼ਿਸ਼ ਕੀਤੀ ਰਣਜੀਤ ਸਿੰਘ ਦੇ ਉਤੇ ਪਿਤਾ ਤੇ ਮਾਂ। ਜਿਸ ਨੇ ਬਖਸ਼ਿਸ਼ ਕੀਤੀ ਰਣਜੀਤ ਸਿੰਘ ਦੇ ਉੱਤੇ ਪਿਤਾ ਤੇ ਮਾਂ, ਮਾਤ ਪਿਤਾ ਦਾ ਪਿਤਾ ਰੂਪ ਆਪ ਬਦਲਾਈਆ। ਸਦਾ ਸਦ ਸਦ ਹੋਵੇ ਸਹਾ ਸਿਰ, ਸਿਰ ਆਪਣਾ ਹੱਥ ਟਿਕਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ Nehklank ਨਰਾਇਣ ਨਰ। ਇਹ ਕਿਰਪਾ ਕੌਣ ਕਰ ਰਿਹਾ? Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਤਖ ਦੀ ਫੜ ਕੇ ਬਾਂਹ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬਤਖ ਦੀ ਫੜ ਕੇ ਬਾਂਹ, ਰਾਮ ਸਿੰਘ ਦਾ ਲੇਖੇ, ਰਾਮ ਸਿੰਘ ਦਾ ਲੇਖੇ ਲਾ ਕੇ ਨਾਂ, ਨਾਉ ਨਿਰੰਕਾਰ ਆਪਣਾ ਇੱਕ ਦਰਸਾਈਆ। ਸੋ ਹਰ ਸੰਗਤ ਜੀਓ, ਬਹੁਤ ਅਸੀਂ ਐਡੇ ਭਾਗਾਂ ਵਾਲੇ ਹਾਂ। ਇਹ ਸਮਾਂ ਤੇ ਸਮਾਂ ਸਿਰਫ ਇੱਕੋ ਹੀ ਇਹ ਸਮਾਂ ਹੈ, ਉਸ ਦੇ ਚਰਨਾਂ ਤੇ ਨਤਮਸਤਕ ਹੋ ਜਾਈਏ। ਇਸ ਤੋਂ ਇਲਾਵਾ ਹੋਰ ਕੋਈ ਗੱਲ ਆਪਾਂ ਨਾ ਕਰੀਏ। ਔਰ ਉਸ ਤੋਂ ਭੈ ਦੇ ਵਿੱਚ ਰਹਿਣਾ ਹੈ, ਉਸ ਤੋਂ ਡਰ ਕੇ ਰਹਿਣਾ। ਇਹ ਨਹੀਂ ਹੈ ਕਿ ਆਪਾਂ ਪੜ੍ਹ ਕੇ ਚਲੇ ਜਾਵਾਂਗੇ ਤੇ ਉਸ ਤੇ ਅਮਲ ਨਹੀਂ ਕਰਨਾ, ਅਮਲ ਵੀ ਕਰਨਾ ਹੈ। ਸੋ ਮਾਫੀ ਚਾਹਾਂਗਾ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।